ਐਮਐਲਏ, ਐਮਪੀ ਬਣਨੇ ਦੇ ਮੌਕੇ ਹਾਸਲ ਕੀਤੇ। ਬਹੁਜਨ ਸਮਾਜ ਪਾਰਟੀ ਜੋ ਵੀ ਇਸ ਧਰਤੀ ਤੇ ਜ਼ਬਰ ਹੋਇਆ, ਅਸੀਂ ਇਹ ਮੰਨਦੇ ਹਾਂ ਕਿ ਇਹ ਸਰਕਾਰ ਨੇ ਸੱਤਾ ਦੇ ਹੰਕਾਰ ਵਿੱਚ ਕੀਤਾ ਔਰ ਇਹ ਵੀ ਮੇਰਾ ਵਿਸ਼ਵਾਸ ਹੈ, ਮੰਨਣਾ ਕਿ ਸੱਤਾ ਦੇ ਹੰਕਾਰ ਨੂੰ ਸੰਗਤਾਂ ਦੀ ਸ਼ਰਧਾ, ਸੰਤਾਂ ਦਾ ਆਸ਼ੀਰਵਾਦ ਔਰ ਬਹੁਜਨ ਸਮਾਜ ਪਾਰਟੀ ਦੀ ਨਿਰੰਤਰ ਜਦੋਜਹਿਦ ਦੇ ਅੱਗੇ ਝੁਕਣਾ ਪਿਆ ਔਰ ਅੰਤ ਸਰਕਾਰ ਇੱਕ ਮਹੀਨੇ ਬਾਅਦ ਜਦ ਤੁਸੀਂ ਖੁਰਾਲਗੜ੍ਹ ਸਾਹਿਬ ਤੋਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਲੈ ਕੇ ਸ਼ੁਰੂ ਕੀਤੀ ਤਾਂ ਸਰਕਾਰ ਨੂੰ ਤੁਹਾਡੇ ਅੱਗੇ ਝੁਕਣਾ ਪਿਆ ਔਰ ਸਰਕਾਰ ਉਹੀ ਸਰਕਾਰ, ਉਹੀ ਅਧਿਕਾਰੀ ਜਿਹੜੇ ਜੇਸੀਬੀ ਲਾਉਂਦੇ ਸੀ ਤੋੜਨੇ ਲਈ ਔਰ ਤੁਸੀਂ ਰੋਕਦੀਆਂ ਸੀ ਤੇ ਤੁਹਾਨੂੰ ਘਸੀਟ ਘਸੀਟ ਕੇ ਬੱਸਾਂ ਵਿੱਚ ਸੁੱਟਦੇ ਸੀ, ਉਹੀ ਅਧਿਕਾਰੀ ਉਸੇ ਧਰਤੀ ਤੇ ਆ ਕੇ ਡਿੱਗੇ ਔਰ ਕਿਹਾ ਕਿ ਹੁਣ ਤੁਸੀਂ ਉੱਥੇ ਹੀ ਚਾਰ ਦੀਵਾਰੀ ਬਣਾ ਲਵੋ। ਇਹ ਤੁਹਾਡੀ ਜਿੱਤ ਆ ਸੰਗਤ ਦੇ ਆਸ਼ੀਰਵਾਦ। ਬਹੁਜਨ ਸਮਾਜ ਪਾਰਟੀ ਨਿਰੰਤਰ ਤੁਹਾਡੇ ਨਾਲ ਆ। ਸਮਾਜਿਕ ਹਿੱਤਾਂ ਦੀ ਖਾਤਰ ਕੋਈ ਵੀ ਕੁਰਬਾਨੀ ਦੇਣੀ ਪਵੇ। ਸਾਡੇ ਖੜੇ ਇੱਥੇ ਲੀਡਰ ਬਿੱਟੂ ਜੀ, ਖੁਸ਼ੀ ਰਾਮ ਜੀ, ਤੀਰਥ ਧਲੇਤਾ ਜੀ, ਇਹ ਵੀ ਤੁਹਾਡੇ ਨਾਲ ਗਏ ਔਰ ਐਡਵੋਕੇਟ ਬਲਵਿੰਦਰ ਜੀ ਇੱਥੇ ਹੋਣੇ। ਇਹ ਇਹਨਾਂ ਨੂੰ ਮੈਂ ਜਲੰਧਰ ਤੋਂ ਭੇਜਿਆ ਜ਼ੋਨ ਦੇ ਇੰਚਾਰਜ। ਇੱਥੋਂ ਐਮਪੀ ਜਿੱਤ ਕੇ ਗਿਆ ਕਾਂਗਰਸ ਦਾ, ਰਿਜ਼ਰਵ ਸੀਟ ਹੈ, ਇਹ ਵੀ ਲੜੇ, ਹਾਲਾਂਕਿ ਇਹ ਜਿੱਤ ਨਹੀਂ ਸਕੇ, ਪਰ ਸੰਕਟ ਦੇ ਸਮੇਂ ਕੌਣ ਖੜਿਆ? ਜਿਹੜਾ ਐਮਪੀ ਕਾਂਗਰਸ ਤੋਂ ਬਣਿਆ ਉਹ ਅੱਜ ਤੱਕ ਆਇਆ ਤਾਂ ਨਹੀਂ? ਜਰਾ ਜ਼ੋਰ ਨਾਲ ਬੋਲ ਕੇ ਦੱਸਿਓ, ਦੇਖਿਆ ਤਾਂ ਨਹੀਂ? ਤੇ ਜੇ ਗੁਰੂ ਘਰ ਦੇ ਟੁੱਟੇ ਤੇ ਵੀ ਨਹੀਂ ਆਉਣਾ ਨਹੀਂ। ਕਾਂਗਰਸ ਦਾ ਪ੍ਰਧਾਨ ਆਇਆ ਪੰਜਾਬ ਦਾ, ਅਕਾਲੀਆਂ ਦਾ ਆਇਆ, ਬੀਜੇਪੀ ਦਾ ਆਇਆ? ਬੋਲ ਦੋ ਜ਼ੋਰ ਨਾਲ ਨੂੰ ਸੁਣ ਜਾਏ। ਕਿਉਂ ਨਹੀਂ ਆਏ? ਕਿਉਂ ਨਹੀਂ ਆਏ?
ਮੁਰਦਾਬਾਦ, ਮੁਰਦਾਬਾਦ।
ਇਹ ਕਿਉਂ ਨਹੀਂ ਆਏ? ਕਿਆ ਇਹਨਾਂ ਦੇ ਘਰ ਦੀ ਕੋਈ ਚਾਰ ਦੀਵਾਰੀ ਟੁੱਟ ਜਾਂਦੀ ਫਿਰ ਇਹ ਨਾ ਜਾਂਦੇ? ਇਹਨਾਂ ਨੂੰ ਗੁਰੂ ਰਵਿਦਾਸ ਦਾ ਗੁਰੂ ਘਰ ਆਪਣਾ ਨਹੀਂ ਲੱਗਦਾ, ਇਸ ਕਰਕੇ ਨਹੀਂ ਆਏ।
ਬਹੁਜਨ ਸਮਾਜ ਪਾਰਟੀ ਪਹਿਲੇ ਦਿਨ ਤੋਂ ਇੱਥੇ ਹੈ। ਸਰਕਾਰ ਪੁੱਛਦੀ ਆ ਕਿ ਰਸੋਈ ਤੇ ਨਹੀਂ ਤੋੜੀ, ਗੁਰੂ ਘਰ ਤੇ ਤੇ ਨਹੀਂ। ਇਹਨਾਂ ਨੂੰ ਪੁੱਛੋ ਕਿ ਜੇ ਤੁਹਾਡੇ ਘਰ ਦੀ ਚਾਰ ਦੀਵਾਰੀ ਤੋੜ ਦਿੱਤੀ ਜਾਵੇ, ਫਿਰ ਤੁਹਾਨੂੰ ਤੁਹਾਨੂੰ ਇਹ ਪੁੱਛਣਾ ਪਊਗਾ ਵੀ ਤੁਹਾਡੀ ਰਸੋਈ ਤਾਂ ਨਹੀਂ ਤੋੜੀ। ਮੈਂ ਕਹਿੰਦਾ ਕਿ ਗੁਰੂ ਰਵਿਦਾਸ ਦੇ ਗੁਰੂ ਘਰ ਦੀ ਚਾਰ ਦੀਵਾਰੀ ਦੀ ਕੰਧ ਦੀ, ਭਗਵੰਤ ਮਾਨ ਜੀ, ਇੱਕ ਇੱਕ ਇੱਟ ਦੀ ਇੱਕ ਕੰਤਰ ਵੀ ਛੇੜੋਗੇ, ਉਹ ਸਾਡੇ ਲਈ ਗੁਰੂ ਘਰ ਤੇ ਹਮਲਾ ਜਿਹਨੂੰ ਕਦੀ ਬੀਐਸਪੀ ਬਰਦਾਸ਼ਤ ਨਹੀਂ ਕਰੇਗੀ। ਲੜਾਈ ਲੜੇਗੀ।
जी के सम्मान में
ਬੀਐਸਪੀ ਮੈਦਾਨ में,
सरदार जी के सम्मान में
ਬੀਐਸਪੀ ਮੈਦਾਨ में। ਤੁਸੀਂ ਤਾਂ ਜੇਸੀਬੀ ਲਾ ਕੇ ਕੰਧਾਂ ਤੋੜੀਆਂ। ਤੁਹਾਨੂੰ ਤਾਂ ਇਸ ਪਾਪ ਲਈ ਪਸ਼ਚਾਤਾਪ ਕਰਕੇ ਮਾਫੀ ਮੰਗਣੀ ਚਾਹੀਦੀ ਸੀ। ਤੁਸੀਂ ਅਜੇ ਵੀ ਜਸਟੀਫਾਈ ਕਰੀ ਜਾਂਦੇ ਆ ਕਿ ਗੁਰੂ ਘਰ ਤੇ ਤਾਂ ਨਹੀਂ ਬੁਲਡੋਜ਼ਰ। ਇਹ ਗੁਰੂ ਘਰ ਵਾ ਸਾਡਾ। ਔਰ ਪੂਰੇ ਪੰਜਾਬ 'ਚ ਤੁਸੀਂ ਆਪਣੀ ਨੀਅਤ ਨੀਤੀ ਬਦਲੋ ਔਰ ਜ਼ਿੰਮੇਵਾਰ ਅਧਿਕਾਰੀਆਂ ਦੇ ਵਿਰੁੱਧ ਕਾਰਵਾਈ ਕਰੋ। ਜੇ ਤੁਸੀਂ ਮਾਫੀ ਨਹੀਂ ਮੰਗਦੇ ਔਰ ਜ਼ਿੰਮੇਵਾਰ ਅਧਿਕਾਰੀਆਂ ਵਿਰੁੱਧ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਇਹ ਸੋਚਾਂਗੇ ਕਿ ਤੁਸੀਂ ਜੋ ਵੀ ਫੈਸਲਾ ਇਹ ਕਰਿਆ, ਇਹ ਸਿਰਫ ਸੰਗਤ ਦੇ ਦਬਾਅ 'ਚ ਕਰਿਆ, ਤੁਹਾਡਾ ਮਨ ਅਜੇ ਵੀ ਸਾਫ਼ ਨਹੀਂ। ਇਸ ਕਰਕੇ ਮੈਂ, ਕਿਉਂਕਿ ਨੌਂ ਅਕਤੂਬਰ ਨੂੰ ਇਸ ਦੇਸ਼ ਦੀ ਰਾਜਨੀਤੀ ਦਾ ਸੰਤ ਸਾਹਿਬ ਕਾਂਸ਼ੀ ਰਾਮ ਨੌਂ ਅਕਤੂਬਰ ਦੋ ਹਜ਼ਾਰ ਛੇ ਨੂੰ ਸਾਡੇ ਚੋਂ ਗਏ। ਨੌਂ ਅਕਤੂਬਰ ਨੂੰ ਫਿਲੌਰ ਦੀ ਧਰਤੀ ਤੇ ਸਟੇਟ ਪੱਧਰ ਤੇ, ਕਿਉਂਕਿ ਸਾਹਿਬ ਕਹਿੰਦੇ ਸੀ ਕਿ ਇਤਿਹਾਸ ਪੜ੍ਹੋ, ਹੁਕਮਰਾਨਾਂ ਤੇ ਕੋਈ ਜ਼ੁਲਮ ਨਹੀਂ ਕਰਦਾ। ਮੈਂ ਕਿਹਾ ਨਾ ਕਿ ਜਿਸ ਵਿਵਸਥਾ ਨਾਲ ਤੁਹਾਡੀ ਲੜਾਈ ਹੈ, ਮੇਰੀ ਉਹ ਭੈਣੋ, ਇਸ ਵਿਵਸਥਾ ਨੇ ਨਲੰਦਾ ਦੀ ਗਿਆਨ ਦੀ ਯੂਨੀਵਰਸਿਟੀ ਨੂੰ ਅੱਗ ਲਗਾ ਕੇ ਜਲਾਇਆ। ਇਸ ਵਿਵਸਥਾ ਨੇ ਹਜ਼ਾਰਾਂ ਬੁੱਧ ਵਿਹਾਰ ਤੋੜੇ। ਇਸ ਵਿਵਸਥਾ ਨੇ ਲੱਖਾਂ ਬੋਧੀਆਂ ਦੇ ਸਿਰਾਂ ਦਾ ਕਤਲ ਕੀਤਾ। ਇਸ ਵਿਵਸਥਾ ਨੇ ਬਾਬਰੀ ਮਸਜਿਦ ਨੂੰ ਤੋੜਿਆ। ਇਸ ਵਿਵਸਥਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੋੜਿਆ। ਇਸ ਵਿਵਸਥਾ ਨੇ ਹਜ਼ਾਰਾਂ ਸਿੱਖ ਜਿੰਦਾ ਜਲਾਏ। ਇਸ ਵਿਵਸਥਾ ਨੇ ਚਰਚ ਤੋੜੇ ਔਰ ਇਸ ਵਿਵਸਥਾ ਨੇ ਮਨੀਪੁਰ ਦੇ ਵਿੱਚ ਧੀਆਂ ਨੂੰ ਨੰਗਿਆਂ ਕਰਕੇ ਘੁਮਾਇਆ।
ਔਰ ਉਹੀ ਵਿਵਸਥਾ ਸਾਡੇ ਗੁਰੂ ਘਰ ਤੇ ਹਮਲੇ ਕਰਦੀ, ਉਹੀ ਵਿਵਸਥਾ ਸਾਡੇ ਗੁਰੂ ਘਰਾਂ ਨੂੰ ਮਹੱਲਾ ਕਲੀਨਿਕ ਬਣਾਉਣ 'ਚ ਲੱਗੀ ਹੋਆ, ਉਹੀ ਵਿਵਸਥਾ ਸਾਡੇ ਗੁਰੂ ਘਰਾਂ ਨੂੰ ਪੰਚਾਇਤ ਘਰ ਬਣਾਉਣ ਲਈ ਲੱਗੀ ਹੋਈ ਆ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਜਿਹੜਾ ਸਾਨੂੰ ਸੁਨੇਹਾ ਦਿੰਦੇ ਸੀ ਕਿ ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ, ਗੁਰੂ ਰਵਿਦਾਸ ਜੀ ਕਹਿ ਗਏ। ਤੇ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁਕਮ ਹੁਕਮਰਾਨਾਂ ਤੇ ਕਦੀ ਕੋਈ ਜ਼ੁਲਮ ਨਹੀਂ ਕਰਦਾ। ਇਸ ਕਰਕੇ ਆਓ, ਨੌ ਤਰੀਕ ਨੂੰ ਫਿਲੌਰ ਦੀ ਧਰਤੀ ਤੇ ਰੈਲੀ ਕਰਨੀ ਆ। ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਉਹ ਰਾਜ ਜਿਹੜਾ ਸਾਡੇ ਗੁਰੂ ਘਰ ਤੋਂ ਘਰ ਤੇ ਜੇਸੀਬੀ ਭੇਜ ਦਿੰਦਾ, ਇਹ ਬਦਲਣਾ ਹੈ। ਉਹ ਰਾਜ ਜਿਹੜਾ ਸਾਡੀਆਂ ਕੌਮ ਦੀਆਂ ਧੀਆਂ ਨੂੰ ਚੌਕੀਆਂ 'ਚ ਲਿਜਾ ਕੇ ਬਿਠਾਉਂਦਾ, ਇਹ ਬਦਲਣਾ ਹੈ। ਉਹ ਰਾਜ ਜਿਹੜਾ ਸੰਗਰੂਰ 'ਚ ਹਜ਼ਾਰਾਂ ਧੀਆਂ ਨੂੰ ਫੜ ਕੇ ਜੇਲ੍ਹਾਂ 'ਚ ਭੇਜਦਾ, ਉਹ ਬਦਲਣਾ ਹੈ। ਉਹ ਰਾਜ ਜਿਹੜਾ ਸਮਾਜ ਤੇ ਜ਼ੁਲਮ ਕਰਨ ਲੱਗੇ, ਝੂਠੇ ਮੁਕੱਦਮੇ ਦਰਜ ਕਰਨ ਲੱਗੇ ਲੱਜਾ ਸ਼ਰਮ ਨਹੀਂ ਕਰਦਾ, ਉਹ ਬਦਲਣਾ ਹੈ। ਉਹ ਰਾਜ ਜਿਹੜਾ ਸਾਨੂੰ ਸਾਡਾ ਬਣਦਾ ਹੱਕ, ਅਧਿਕਾਰ, ਸਨਮਾਨ ਦੇਣ ਲਈ ਤਿਆਰ ਨਹੀਂ, ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਸ਼ਰਾਬ ਦੇ ਠੇਕੇ ਖੋਲਦਾ। ਮੈਂ ਗੁਰੂ ਘਰ 'ਚ ਖੜਾ, ਤੁਸੀਂ ਦੋ ਹਜ਼ਾਰ ਸਤਾਈ 'ਚ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ। ਜਿਸ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਖੋਲਦੇ ਆ, ਉੱਥੇ ਨਲੰਦਾ ਵਰਗੀ ਇਤਿਹਾਸਕ ਯੂਨੀਵਰਸਿਟੀ ਬਹੁਜਨ ਸਮਾਜ ਪਾਰਟੀ ਗੁਰੂ ਰਵਿਦਾਸ ਦੇ ਨਾਂ ਤੇ ਬਣਾਓ। ਖੋਜ ਕੇਂਦਰ ਬਣਾਵਾਂਗੇ, ਕੋਚਿੰਗ ਸੈਂਟਰ ਬਣਾਵਾਂਗੇ, ਜਿੱਥੋਂ ਇਹ ਅਮਲੀ ਪੈਦਾ ਕਰਨ ਚ ਲੱਗੇ ਅਧਿਕਾਰੀ ਪੈਦਾ ਕਰਾਂਗੇ। ਆਓ, ਮੈਂ ਅਗਲੇ ਸਮੇਂ ਨੂੰ ਧਿਆਨ ਚ ਰੱਖਦਾ ਹੋਇਆ ਮੈਂ ਬੇਨਤੀ ਕਰਨੀ ਚਾਹੂੰਗਾ ਸਾਰੀਆਂ ਸੰਗਤਾਂ ਨੂੰ ਕਿ ਇਸ ਗੁਰੂ ਰਵਿਦਾਸ ਦਾ ਸੁਨੇਹਾ ਅਸੀਂ ਪੂਰੇ ਪੰਜਾਬ ਦੇ ਵਿੱਚ ਬੀਐਸਪੀ ਭਾਈਚਾਰਾ ਬਣਾਉਣ 'ਚ ਲੱਗੀ ਹੋਈ ਹੈ। ਸਰਕਾਰ ਅਗਰ ਇਹ ਸੁਨੇਹਾ ਦੇਵੇ ਕਿ ਤੁਸੀਂ ਭਾਈਚਾਰਾ ਤੋੜਦੇ ਆ, ਇਹ ਗੁਰੂ ਰਵਿਦਾਸ ਦੀਆਂ ਕੰਧਾਂ ਨੂੰ ਤੋੜਨ ਵਾਲਿਓ, ਤੁਹਾਨੂੰ ਸੋਚਣਾ ਚਾਹੀਦਾ ਸੀ ਕਿ ਤੁਸੀਂ ਭਾਈਚਾਰਾ ਬਣਾ ਰਹੇ ਆ ਜਾਂ ਭਾਈਚਾਰਾ ਤੋੜ ਰਹੇ। ਗੁਰੂ ਘਰ ਦੀਆਂ ਕੰਧਾਂ ਤੇ ਹਮਲਾ, ਇਹ ਭਾਈਚਾਰਕ ਸਾਂਝ ਤੇ ਹਮਲਾ ਸੀ। ਬਹੁਜਨ ਸਮਾਜ ਪਾਰਟੀ ਨੇ ਸੰਤਾਂ ਸੰਗਤਾਂ ਦੇ ਸਹਿਯੋਗ ਨਾਲ, ਆਸ਼ੀਰਵਾਦ ਨਾਲ ਹੰਕਾਰੀ ਰਾਜੇ ਨੂੰ ਗੁਰੂ ਰਵਿਦਾਸ ਦੇ ਕਦਮਾਂ 'ਚ ਸੁੱਟਿਆ, ਤੁਹਾਡੀ ਜਿੱਤ ਹੋਈ। ਆਓ ਨੌਂ ਤਰੀਕ ਨੂੰ ਫਿਲੌਰ ਦੀ ਧਰਤੀ ਤੇ ਸੰਕਲਪ ਲਈਏ, ਜਿਹੜੇ ਮੈਂ ਕਿਹਾ ਮਹਾਰੈਲੀ ਦਾ ਨਾਮ, ਰੈਲੀ ਦਾ ਨਾਮ ਤਖਤ ਬਦਲ ਦਿਓ ਤਾਜ ਬਦਲ ਦਿਓ, ਤਖਤ ਬਦਲ ਦਿਓ ਤਾਜ ਬਦਲ ਦਿਓ, ਮਹਾਰੈਲੀ। ਤੋਂ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਹੋਇਆ ਕਿ ਤੁਸੀਂ ਜਿਸ ਹਿੰਮਤ ਔਰ ਜਨੂਨ ਨਾਲ ਇਸ ਲੜਾਈ ਨੂੰ ਲੜਿਆ, ਮੈਂ ਤੁਹਾਨੂੰ ਸ਼ਾਬਾਸ਼ ਦੇਣ ਲਈ, ਤੁਹਾਡਾ ਸਨਮਾਨ ਕਰਨ ਲਈ ਮੈਂ ਆਇਆ, ਆਪਣਾ ਸਨਮਾਨ ਨਹੀਂ ਮੈਂ ਕਰਾਉਣਾ। ਆ ਮੇਰੀਆਂ ਭੈਣਾਂ ਦਾ ਮੈਨੂੰ ਇਹਨਾਂ ਤੇ ਮਾਣ ਵਾ। ਜਦ ਕੌਮ ਦੀਆਂ ਭੈਣਾਂ ਵੀ ਹਾਕਮਾਂ ਦੀਆਂ ਬੰਦੂਕਾਂ ਔਰ ਤੋਪਾਂ ਦੇ ਸਾਹਮਣੇ ਛਾਤੀ ਤਾਣ ਕੇ ਖੜ ਜਾਣ ਤੇ ਫਿਰ ਕੋਈ ਦੁਨੀਆ ਦੀ ਤਾਕਤ ਤੁਹਾਡੀ ਕ੍ਰਾਂਤੀ ਨੂੰ ਰੋਕ ਨਹੀਂ ਸਕਦੀ। ਮੁਬਾਰਕਬਾਦ, ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ। ਬੋਲੇ ਸੋ ਨਿਰਭੈ। ਧੰਨਵਾਦ। ਬੋਲੋ। ਬੋਲ।